ਇਹ ਕੋਈ ਆਫਤ ਨਹੀਂ ਆ, ਇਹ ਪਾਲਿਸੀ ਤਹਿਤ ਹਕੂਮਤ ਨੇ ਸਾਡੇ ਤੇ ਹਮਲਾ ਕੀਤਾ ਹੈ।
ਕੱਲ ਹੀ ਅਖਬਾਰਾਂ ਨੇ ਦੱਸਿਆ ਕਿ ਇਨਵਾਇਰਨਮੈਂਟਲ ਮਿਨਿਸਟਰੀ ਨੇ ਜਿਹੜੀ ਇੰਡਸ ਵਾਟਰ ਟ੍ਰੀਟੀ ਉਹਨੂੰ ਭੰਗ ਕਰਕੇ ਬਿਆਨ ਕੀਤਾ ਹੈਗਾ ਕਿ ਅਸੀਂ ਰਾਵੀ ਦੇ ਪਾਣੀ ਚੱਕ ਕੇ ਹੁਣ ਹਰਿਆਣੇ ਤੇ ਰਾਜਸਥਾਨ ਨੂੰ ਦੇਣੇ ਹੈ, ਉਹਦੀ ਇਨਵਾਇਰਨਮੈਂਟਲ ਇੰਪੈਕਟ ਐਨਾਲਿਸਿਸ ਦੀ ਰਿਪੋਰਟ ਰੱਦ ਕਰਤੀ ਹੈ। ਕਹਿੰਦੇ ਆ ਕਿ ਇਹਦੀ ਲੋੜ ਨਹੀਂ ਹੈ।
ਜਦੋਂ ਬਾਰਿਸ਼ ਆਉਂਦੀ ਹੈ, ਬੱਦਲ ਫਟਦਾ ਤੇ ਉਦੋਂ ਸਾਰੇ ਇੱਧਰ ਨੂੰ ਜਿਹੜੇ ਆ ਖੋਲੇ ਜਾਂਦੇ ਆ ਡੈਮ। ਸੋ ਇਹ ਪਾਲਿਸੀ ਤਹਿਤ ਹੋ ਰਿਹਾ, ਮੋਦੀ ਦਾ ਸਾਡੇ ਤੇ ਨਿਸ਼ਾਨਾ ਹੈ ਸਿੱਖਾਂ ਦਾ।
ਇਹ ਜਿਹੜਾ ਮਾਹੌਲ ਬਣ ਰਿਹਾ ਹੈ, ਇਹ ਭਾਰਤ ਦੀ ਸਰਕਾਰ ਪੰਜਾਬ ਨੂੰ ਕੰਗਾਲ ਕਰਕੇ, ਪਾਣੀ ਇੱਥੋਂ ਲੁੱਟ ਕੇ, ਜਿਹੜੇ ਹੋਰ ਇਹਨਾਂ ਨੇ ਸਟੇਟ ਬਣਾਏ ਆ ਉੱਥੇ ਵੋਟਾਂ ਲੈਣੀਆਂ ਪਾਣੀ ਵੰਡ ਕੇ, ਜਦ ਕਿ ਉਹ ਰਾਈਪੇਰੀਅਨ ਨਹੀਂ ਹੈਗਾ।
ਜਿਸ ਤਰੀਕੇ ਨਾਲ 2000 ਦੇ ਵਿੱਚ 2000 ਮੁਸਲਮਾਨ ਵੱਢ ਕੇ ਇਹਨੇ ਗੁਜਰਾਤ ਦੇ ਵਿੱਚ ਸੀਐਮ ਦੀ ਕੁਰਸੀ ਹਾਸਲ ਕੀਤੀ ਸੀ, ਉਸੇ ਤਰੀਕੇ ਨਾਲ ਇਹ ਹੁਣ ਸਿੱਖਾਂ ਨੂੰ ਪਹਿਲਾਂ ਆਰਥਿਕ ਪੱਖੋਂ ਮਾਰਨਾ ਚਾਹੁੰਦਾ ਹੈ ਤੇ ਫਿਰ ਉਸ ਤੋਂ ਬਾਅਦ ਇੱਥੇ ਰਾਜ ਕਰਨਾ ਚਾਹੁੰਦਾ ਹੈ।
ਇਹ ਜਿਹੜਾ ਪਾਣੀ ਆ ਰਿਹਾ ਇਹ ਪੌਂਗ ਡੈਮ ਨੇ ਛੱਡਿਆ ਹੈਗਾ ਔਰ ਉਹ ਪੌਂਗ ਡੈਮ BBMB ਅਧੀਨ ਉਹਨਾਂ ਨੇ ਪਾਣੀ ਛੱਡਿਆ ਹੈ, ਕਿਉਂਕਿ ਭਾਰਤ ਨੇ ਡੈਮ ਬਣਾਉਂਦੇ ਹੋਏ ਹਰਿਆਣਾ ਤੇ ਰਾਜਸਥਾਨ ਨੂੰ ਪਾਣੀ ਦਾ ਹਿੱਸਾ ਦਿੱਤਾ ਹੈ। ਹਰਿਆਣੇ ਨੂੰ ਪਹੁੰਚਾਉਣ ਵਾਸਤੇ ਪਾਣੀ ਛੱਡਿਆ ਜਾਊਗਾ, ਇਹ ਨਹੀਂ ਦੇਖਿਆ ਜਾਣਾ ਕਿ ਪੰਜਾਬ 'ਚ ਸਥਿਤੀ ਕੀ ਹੈ, ਜਦ ਕਿ ਪੰਜਾਬ ਦੀ ਨਦੀ ਹੈ, ਰਾਜਸਥਾਨ ਨੂੰ ਇਹਨਾਂ ਨੇ ਭੇਜ ਦੇਣਾ ਹੈਗਾ। ਆਹ ਤਾਂ ਹੀ ਹੋ ਰਿਹਾ ਕਿਉਂਕਿ ਪੌਂਗ ਨੇ ਪਾਣੀ ਛੱਡਿਆ ਹੈਗਾ। ਆ ਜਿਹੜਾ bhagwantman ਹੈ, ਕਹਿੰਦਾ ਮੈਨੂੰ ਕੀ ਹੈ ਜੇ ਰਾਵੀ ਦਾ ਪਾਣੀ ਤੁਸੀਂ ਹਰਿਆਣੇ ਨੂੰ ਦੇਣਾ ਹੈ। ਔਰ ਤੈਨੂੰ ਇਹ ਹੈ ਕਿ ਤੇਰੇ ਇਲਾਕੇ ਚੋਂ ਲੰਘੂ ਇਹ, ਤੇ ਜਦ ਇਹੋ ਜਿਹਾ ਮੌਕਾ ਆਊਗਾ ਭਗਵੰਤ ਸਿਆਂ, ਤਾਂ ਫਿਰ ਐਦਾਂ ਹੀ ਰਾਵੀ ਦੇ ਪਾਣੀ ਵੀ ਇੱਥੇ ਖੁੱਲ ਕੇ ਡੁੱਲਣਗੇ। ਤੇ ਆਹ ਜਿਹੜਾ ਸੁੱਤਾ ਹੋਇਆ ਚੇਨਈ 'ਚ ਡੋਸੇ ਖਾਣ ਵਾਲਾ ਬੰਦਾ ਹੈ, ਇਹਨੂੰ ਜਾਗ ਕੇ ਉਰੇ ਖੜ ਕੇ ਸੈਂਟਰ ਤੋਂ ਪੈਸਾ ਮੰਗਣਾ ਚਾਹੀਦਾ। ਉਹਨਾਂ ਨੂੰ ਕਹਿਣਾ ਚਾਹੀਦਾ ਕਿ ਪਾਣੀ ਦੀ ਤੁਸੀਂ ਲੜਾਈ ਨਾ ਛੇੜੋ, ਪੰਜਾਬ ਨੂੰ ਭੁਗਤਣੀ ਪੈਣੀ ਹੈ, ਆਪਰੇਸ਼ਨ ਸਿੰਦੂਰ ਬੰਦ ਕਰੋ।
ਇਸ ਵਕਤ ਸੁਲਤਾਨਪੁਰ ਲੋਧੀ ਮੌਜੂਦ ਹਾਂ, ਜਿੱਥੇ ਕਿ ਹੜ੍ਹ ਪ੍ਰਭਾਵਿਤ ਇਲਾਕੇ ਨੇ, ਜਿੱਥੇ ਕਿ ਸਰਕਾਰ ਪ੍ਰਬੰਧ ਕਰ ਰਹੀ ਆ, ਉੱਥੇ ਜਿਹੜੇ ਕਈ ਲੋਕ ਨੇ ਆਪਣੇ ਪੱਧਰ ਦੇ ਉੱਤੇ ਕੰਮ ਕਰ ਰਹੇ ਨੇ, ਕਈ ਸੰਸਥਾਵਾਂ ਦੇ ਨੁਮਾਇੰਦੇ ਨੇ ਜੋ ਕੰਮ ਕਰ ਰਹੇ ਨੇ।
ਤੇ ਇੱਥੇ ਤੁਹਾਨੂੰ ਪਹਿਲੇ ਦਿਨ ਤੋਂ ਹੀ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਜਿਸ ਤਰੀਕੇ ਦੇ ਨਾਲ ਇੱਧਰ ਬਾਬਾ ਜੀ ਹੋਰਾਂ ਦਾ ਜਿਹੜਾ ਲੰਗਰ ਚੱਲ ਰਿਹਾ, ਅੱਗੇ ਹੋਰ ਬਹੁਤ ਸਾਰੇ ਕੈਂਪ ਲੱਗੇ ਹੋਏ ਨੇ। ਤਾਂ ਪਾਣੀ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ। ਤਾਂ ਤੁਸੀਂ ਤਸਵੀਰ ਸਾਹਮਣੇ ਦੇਖੋਗੇ, ਕਿਉਂਕਿ ਪਹਿਲਾਂ ਪਾਣੀ ਘੱਟ ਸੀਗਾ, ਲੰਘ ਨਹੀਂ ਰਿਹਾ ਸੀਗਾ, ਹੁਣ ਪਾਣੀ ਵੱਧਦਾ ਜਾ ਰਿਹਾ। ਤਾਂ ਉਸ ਦੇ ਚੱਲਦੇ ਹੋਏ ਕਈ ਜਿਹੜੇ ਪਸ਼ੂ ਉਸ ਪਾਸੇ ਨੂੰ ਫਸੇ ਹੋਏ ਸੀਗੇ, ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ ਕਿਸੇ ਹਿਸਾਬ ਦੇ ਨਾਲ। ਤਾਂ ਇੱਧਰ ਬਾਬਾ ਜੀ ਹੋਰੀ ਨੇ, ਇਹਨਾਂ ਨਾਲ ਉਸ ਦਿਨ ਵੀ ਗੱਲ ਕੀਤੀ। ਬਾਬਾ ਜੀ, ਕਿੰਨਾ ਕੁ ਪਾਣੀ ਹੁਣ ਵੱਧ ਚੁੱਕਿਆ?
ਪਾਣੀ ਹੁਣ ਘਰਾਂ ਦੇ ਵਿੱਚ ਐਂਟਰ ਹੋ ਗਿਆ, ਲੋਕ ਪਰੇਸ਼ਾਨ ਹੋ ਗਏ, ਡੰਗਰ ਕੱਢਣ ਡਏ, ਲੋਕ ਕੋਠਿਆਂ ਤੇ ਸਮਾਨ ਰੱਖਣ ਡਏ। ਸਵੇਰ ਦਾ ਪ੍ਰਸ਼ਾਸਨ ਵੀ ਡਿਊਟੀ ਹਿਸਾਬ ਲੱਗੇ ਹੋਏ, ਬੱਚੇ ਕੱਢ ਕੱਢ ਲਿਆਉਣ ਡਏ ਆ, ਸੰਗਤਾਂ ਲੱਗੀਆਂ, ਨੌਜਵਾਨ ਸੰਗਤਾਂ ਲੱਗੀਆਂ। ਹੁਣ ਤੇ ਕੱਲ ਕਹਿਣ ਤੋਂ ਬਾਹਰ ਹੋ ਗਈ, ਹੱਦਾਂ ਤੋਂ ਵੱਧ ਪਾਣੀ ਹੋ ਗਿਆ। ਅਜੇ ਪ੍ਰਸ਼ਾਸਨ ਤੋਂ ਆਰਡਰ ਆ ਰਿਹਾ, ਸ਼ਾਮ ਤੱਕ ਹੋਰ ਪਾਣੀ ਜ਼ਿਆਦਾ ਆ ਸਕਦਾ।
ਬਿਲਕੁਲ। ਅੱਛਾ, ਜਿਹੜੇ ਪਿੰਡ ਤਕਰੀਬਨ 17 18 ਜਿਹੜਾ ਕਹਿ ਰਹੇ ਸੀਗੇ ਕਿ ਇੱਧਰ ਨੂੰ ਪਿੰਡ ਜਿਹੜੇ ਫਸੇ ਹੋਏ ਨੇ, ਅਜੇ ਵੀ ਲੋਕ ਉੱਧਰ ਬੈਠੇ ਹੋਏ ਸੀਗੇ, ਉਹਨਾਂ ਨੂੰ ਅਲਰਟ ਹੈਗਾ ਬਾਹਰ ਕੱਢਣ ਦਾ ਕਿ ਬਾਹਰ ਆ ਜਾਓ, ਜਾਂ ਜਿਹੜੇ ਬੈਠੇ ਨੇ?
ਬੜੇ ਬੜੇ ਜ਼ੋਰਾਂ ਨਾਲ ਕੱਢਣ ਡਈ ਸਰਕਾਰ ਵੀ, ਨਾਲ ਸੰਗਤਾਂ ਲੱਗੀਆਂ ਪਿੰਡਾਂ ਦੀਆਂ, ਮਹਾਂਪੁਰਸ਼ ਬਾਬਾ ਸੁੱਖਾ ਸਿੰਘ ਦੇ ਦੋ ਅਗਨ ਬੋਰਡ ਛੱਡੇ ਹੋਏ ਆ, ਜਿੰਨਾ ਵੀ ਜ਼ੋਰ ਨਾਲ ਇਹਨਾਂ ਨੂੰ ਕੱਢਿਆ ਜਾਵੇ।
ਹੂੰ ਹੂੰ
ਸਵੇਰ ਤੜਕੇ ਤੋਂ ਲਾ ਕੇ ਪ੍ਰਸ਼ਾਸਨ ਵੀ, ਸੰਗਤਾਂ ਵੀ ਮਾਰੋ ਮਾਰ ਡੰਗਰ ਜੀ ਕੱਢ ਰਹੇ ਆ। ਆਫਤ ਬਹੁਤ ਵੱਡੀ ਆ।
ਹੂੰ ਬਿਲਕੁਲ, ਤਾਂ ਆਫਤ ਬਹੁਤ ਵੱਡੀ ਹੈ।
ਹਾਂਜੀ।
ਬਾਬਾ ਜੀ ਨਾਲ ਉਸ ਦਿਨ ਵੀ ਤੁਹਾਡੇ ਵਿਚਾਰ ਸਾਂਝੇ ਕਰਾਏ ਸੀਗੇ। ਤਾਂ ਇਸ ਪਾਸੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਇਮਾਨ ਸਿੰਘ ਮਾਨ ਜੀ ਪਹੁੰਚੇ ਨੇ, ਬਲੇਰ ਸਾਹਿਬ ਪਹੁੰਚੇ ਨੇ ਅੰਮ੍ਰਿਤਸਰ ਤੋਂ, ਖਾਸ ਤੌਰ ਦੇ ਉੱਤੇ ਸੰਧੂ ਸਾਹਿਬ ਪਹੁੰਚੇ ਹੋਏ ਨੇ। ਤਾਂ ਇਹ ਵੀ ਲਗਾਤਾਰ ਕਦੇ ਕਿਸ ਪਾਸੇ ਨੂੰ ਲੋਕਾਂ ਕੋਲ ਦਰਦ ਪੁੱਛਣ ਜਾ ਰਹੇ ਨੇ, ਕਦੇ ਕਿੱਥੇ ਜਾ ਰਹੇ ਨੇ, ਕਿਉਂਕਿ ਇਹਨਾਂ ਨੂੰ ਵੀ ਇਹ ਹੈ ਕਿ ਵੀ ਜੇ ਸਾਡੇ ਪੰਜਾਬ ਦੇ ਉੱਤੇ ਇਹ ਆਫਤ ਆਈ ਹੈ, ਅਸੀਂ ਇਹਨਾਂ ਦੇ ਨਾਲ ਖੜੀਏ, ਗੱਲਬਾਤ ਕਰੀਏ, ਕਿਉਂਕਿ ਲੋਕ ਮੁਸੀਬਤਾਂ ਦੇ ਵਿੱਚ ਨੇ। ਪੰਜਾਬ ਸਰਕਾਰ ਕਿੰਨੀ ਕੁ ਮਦਦ ਕਰ ਰਹੀ ਹੈ ਉਹ ਲੋਕਾਂ ਨੂੰ ਪਤਾ ਲੱਗ ਰਿਹਾ, ਹੜ੍ਹ ਪੀੜਤ ਜਿਹੜੇ ਲੋਕ ਨੇ ਉਹਨਾਂ ਨੂੰ ਪਤਾ ਲੱਗ ਰਿਹਾ। ਤੇ ਇਸ ਪਾਸੇ ਨੂੰ ਜਿਨ੍ਹਾਂ ਦੀਆਂ ਫਸਲਾਂ ਤਬਾਹ ਹੋ ਗਈਆਂ ਨੇ, ਪਿੰਡ ਘਰ ਤਬਾਹ ਹੋ ਗਏ ਨੇ, ਉਹਨਾਂ ਨੂੰ ਪਤਾ ਲੱਗ ਰਿਹਾ ਕਿ ਵੀ ਸਾਡੇ ਤੱਕ ਕੌਣ ਪਹੁੰਚ ਰਿਹਾ। ਬਲੇਰ ਸਾਹਿਬ ਤੋਂ ਸ਼ੁਰੂ ਕਰਾਂਗੇ, ਮਾਨ ਸਿੰਘ ਜੀ, ਸੰਧੂ ਸਾਹਿਬ, ਸਾਰਿਆਂ ਨੂੰ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਵੀ ਜਿਸ ਤਰੀਕੇ ਦੇ ਮਾਹੌਲ ਹੋਏ ਪਏ ਨੇ ਪੰਜਾਬ ਦੇ ਵਿੱਚ, ਉਹਨਾਂ ਨੂੰ ਕਿਵੇਂ ਦੇ। ਬਲੇਰ ਸਾਹਿਬ, ਜਿਵੇਂ ਇਹ ਪੰਜਾਬ ਦੇ ਵਿੱਚ ਆਫਤ ਆਈ ਹੈ, ਕਹਿੰਦੇ ਪਹਿਲੀ ਵਾਰ ਨਹੀਂ ਹੈਗਾ, ਆਫਤਾਂ ਪੰਜਾਬ ਨੇ ਬੜੀਆਂ ਸਹੀਆਂ ਨੇ, ਪਰ ਜਿਹੜੀ ਪਾਣੀ ਦੀ ਆਫਤ ਹੈ ਸਭ ਤੋਂ ਵੱਡੀ ਤੇ ਗਹਿਰੀ ਸੱਟ ਮਾਰਦਾ।
ਦੇਖੋ, ਇਹ ਬੜੀ ਵਧੀਆ ਗੱਲ ਤੁਸੀਂ ਦੱਸੀ ਆ ਕਿ ਦੂਜਾ ਸੀਜ਼ਨ ਹੋ ਗਿਆ, ਸਾਨੂੰ ਇਹਨਾਂ ਨੇ ਗਹਿਰੀ ਸੱਟ ਮਾਰੀ ਹੈ। ਪਰ ਮੈਂ ਸਮਝਦਾ ਕਿ ਕੋਈ ਆਫਤ ਨਹੀਂ ਆ, ਇਹ ਪਾਲਿਸੀ ਤਹਿਤ ਹਕੂਮਤ ਨੇ ਸਾਡੇ ਤੇ ਹਮਲਾ ਕੀਤਾ ਹੈ। ਜਦੋਂ ਕਿਸਾਨੀ ਅੰਦੋਲਨ ਚੱਲਿਆ ਉਸ ਟਾਈਮ ਤੇ ਪਹਿਲਾਂ ਕਦੀ ਵੀ ਇਸ ਤਰ੍ਹਾਂ ਨਹੀਂ ਹੋਇਆ ਜਿੱਦਾਂ ਇਹ ਦੋ ਸੀਜ਼ਨ ਹੋ ਰਹੇ ਆ, ਸਾਡੇ ਨਾਲ ਕਿਸਾਨਾਂ ਦੀ ਫਸਲ ਤਬਾਹ ਕੀਤੀ ਗਈ ਹੈ।
ਜੀ। ਹੂੰ ਜੀ, ਇੱਧਰ ਆ ਜਾਓ।
ਉਸ ਟਾਈਮ ਤੇ ਜਦੋਂ ਬੜੇ ਵੱਡੇ ਟਰੈਕਟਰ ਲੈ ਕੇ ਸਾਡੇ ਕਿਸਾਨਾਂ ਨੇ ਉੱਥੇ ਦਿੱਲੀ ਦੀ ਹਿੱਕ ਤੇ ਬਹਿ ਕੇ ਕਿਹਾ ਕਿ ਸਾਡਾ ਹੱਕ ਹੈ ਕਿ ਕਾਲੇ ਕਾਨੂੰਨ ਵਾਪਸ ਕਰੋ, ਇਹ ਤੁਸੀਂ ਲਾਗੂ ਨਹੀਂ ਕਰ ਸਕਦੇ, ਤੇ ਦਿੱਲੀ ਨੇ ਉਦਣ ਹੀ ਮਨਸ਼ਾ ਮੈਲੀ ਰੱਖ ਲਈ ਕਿ ਪੰਜਾਬ ਦੀ ਫਸਲ ਕਿੱਦਾਂ ਉਜਾੜਨੀ ਆ ਤੇ ਅੰਬਾਨੀਆਂ ਅਡਾਨੀਆਂ ਦੀਆਂ ਬੈਂਕਾਂ ਨੂੰ ਕਿੱਦਾਂ ਕਿਸਾਨਾਂ ਤੇ ਪ੍ਰਭਾਵਿਤ ਕਰਨਾ, ਕਿ ਇਹਨਾਂ ਨੂੰ ਮਜਬੂਰ ਕਰ ਦੇਣਾ ਕਿ ਤੁਸੀਂ ਹਰ ਵਾਰ ਤੁਹਾਡੀ ਫਸਲ ਰੋੜਾਂਗੇ ਤੇ ਕਰਜ਼ਾ ਲਓ। ਸੋ ਉਸ ਵੇਲੇ ਪਾਲਿਸੀ ਤਹਿਤ, ਕਿਉਂਕਿ ਜਿਹੜੇ ਜਿਹੜੇ ਕੰਟਰੋਲ ਪੂਲ ਹੁੰਦੇ ਜਾਂ ਇਹ ਵੱਡੇ ਵੱਡੇ ਸਾਡੇ ਅੱਜ ਸਾਰੇ ਅਦਾਰੇ ਬਣੇ ਆ ਭਾਰਤ ਦੇ ਵਿੱਚ, ਜਿਹੜੇ ਇਹ ਸੈਟਲਾਈਟ ਕੈਮਰਿਆਂ ਨਾਲ ਦੱਸਦੇ ਆ ਕਿ ਕਿੱਥੋਂ ਬੱਦਲ ਫਟਣਾ ਹੈ ਤੇ ਕਿੰਨੀ ਬਾਰਿਸ਼ ਹੋਣੀ ਹੈ, ਕਿੱਥੋਂ ਮੌਨਸੂਨ ਆਉਣੀ ਹੈ ਤੇ ਅਸੀਂ ਕਿੰਨਾ ਭਾਖੜਾ ਦਾ ਪੱਧਰ ਨੀਵਾਂ ਕਰਨਾ ਹੈ। ਔਰ ਉਹ ਹਰ ਵਾਰੀ ਹੁੰਦਾ ਰਿਹਾ ਤੇ ਜਦੋਂ ਅੰਦੋਲਨ ਚੱਲਿਆ ਉਸ ਤੋਂ ਬਾਅਦ 2 ਸੀਜ਼ਨ ਹੋ ਗਏ, ਅੱਜ ਤੱਕ ਨਹੀਂ ਕੀਤਾ। ਜਦੋਂ ਬਾਰਿਸ਼ ਆਉਂਦੀ ਹੈ, ਬੱਦਲ ਫਟਦਾ ਤੇ ਉਦੋਂ ਸਾਰੇ ਇੱਧਰ ਨੂੰ ਜਿਹੜੇ ਆ ਉਹ ਖੋਲੇ ਜਾਂਦੇ ਆ ਡੈਮ। ਸੋ ਇਹ ਪਾਲਿਸੀ ਤਹਿਤ ਹੋ ਰਿਹਾ। ਮੋਦੀ ਦਾ ਸਾਡੇ ਤੇ ਨਿਸ਼ਾਨਾ ਹੈ ਸਿੱਖਾਂ ਦਾ, ਭਾਵੇਂ ਉਹ ਵਿਦੇਸ਼ਾਂ ਦੇ ਵਿੱਚ ਸਾਡੀ ਪੱਗ ਨੂੰ ਟਾਰਗੇਟ ਕੀਤਾ ਜਾਵੇ, ਜਿੱਦਾਂ ਉਹ ਸਾਡੇ ਵੀਰ ਦੀ ਪੱਗ ਦੇ ਲੈ ਕੇ ਐਕਸੀਡੈਂਟ ਕਰਨ ਵਾਲੇ ਗੁਰਵਿੰਦਰ ਸਿੰਘ, ਸ਼ਾਇਦ ਉਹਦਾ ਨਾਂ ਹਰਜਿੰਦਰ ਸਿੰਘ, ਉਹਦੀ ਪੱਗ ਵੀਰ ਦੀ ਨੂੰ ਇੱਕ ਸੋਸ਼ਲ ਮੀਡੀਆ ਤੇ ਉਭਾਰ ਕੇ ਜਾਲੀ ਅਕਾਊਂਟ ਬਣਾ ਕੇ ਤੇ 2 ਬਿਲੀਅਨ ਡਾਲਰ ਜਿਹੜਾ ਇਕੱਠਾ ਕਰ ਲਿਆ ਭਾਰਤੀ ਏਜੰਸੀਆਂ ਨੇ। ਨਾ ਉਹ ਪਰਿਵਾਰ ਵਾਲੇ ਬੱਚੇ ਨੂੰ ਪਤਾ ਹੈ ਤੇ ਨਾ ਅਜੇ ਤੱਕ ਕਿਸੇ ਧਾਰਮਿਕ ਸੰਸਥਾ ਨੂੰ ਪਤਾ ਹੈ। ਇਹ ਹਰ ਵਾਰੀ ਆਪਣਾ ਵਾਰ ਚਲਾਉਂਦੇ ਆ ਤੇ ਆ ਸਾਡੀਆਂ ਪੁੱਤਾਂ ਵਾਂਗੂ ਪਾਲੀਆਂ ਫਸਲਾਂ ਤਬਾਹ ਕੀਤੀਆਂ ਹੈ, ਇਹ ਹਕੂਮਤ ਨੇ ਕੀਤੀਆਂ ਹੈ। ਇਹ ਕੋਈ ਦੁਨਿਆਵੀ ਆਫਤ ਨਹੀਂ ਹੈ, ਇਹ ਪਾਲਿਸੀ ਤਹਿਤ ਮੋਦੀ ਸਾਹਿਬ ਨੇ ਕੀਤਾ ਹੈ। ਜਿਸ ਤਰੀਕੇ ਨਾਲ 2000 ਦੇ ਵਿੱਚ 2000 ਮੁਸਲਮਾਨ ਵੱਢ ਕੇ ਇਹਨੇ ਗੁਜਰਾਤ ਦੇ ਵਿੱਚ ਸੀਐਮ ਦੀ ਕੁਰਸੀ ਹਾਸਲ ਕੀਤੀ ਸੀ, ਉਸੇ ਤਰੀਕੇ ਨਾਲ ਇਹ ਹੁਣ ਸਿੱਖਾਂ ਨੂੰ ਪਹਿਲਾਂ ਆਰਥਿਕ ਪੱਖੋਂ ਮਾਰਨਾ ਚਾਹੁੰਦਾ ਹੈ ਤੇ ਫਿਰ ਉਸ ਤੋਂ ਬਾਅਦ ਇੱਥੇ ਰਾਜ ਕਰਨਾ ਚਾਹੁੰਦਾ ਹੈ। ਤੇ ਸਿੱਖ ਮਰ ਤਾਂ ਜਾਣਗੇ, ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਦੇ ਵਾਰਸ ਹੈ, ਇਹ ਇਹਨਾਂ ਦੇ ਥੱਲੇ ਨਹੀਂ ਲੱਗਦੇ। ਮੇਰੇ ਨਾਲ ਅੱਜ ਅਸੀਂ ਇੱਥੇ ਪਹੁੰਚੇ, ਮੈਨੂੰ ਪਤਾ 11 ਤੋਂ ਲੈ ਕੇ ਅੱਜ 22 ਤਰੀਕ, 28 ਤਰੀਕ ਹੋ ਗਈ ਹੈ, 2 ਹਫ਼ਤੇ ਹੋ ਗਏ ਆ। 2 ਹਫ਼ਤੇ ਦੇ ਵਿੱਚ ਕਿੰਨਾਂ ਨੇ ਘਰ ਛੱਡੇ ਆ, ਜਿਨ੍ਹਾਂ ਦੇ ਡੰਗਰ ਰੁੜ ਗਏ ਆ, ਜਿਨ੍ਹਾਂ ਦਾ ਸਾਰਾ ਹੀ ਕੁਝ ਰੁੜ ਗਿਆ ਹੈ, ਕਿ ਉਹ ਅੱਜ ਕਿਹਨੂੰ ਲਾਂਭਾ ਦੇਣਗੇ? ਹਕੂਮਤ ਨੇ ਕੋਈ ਆਪਣਾ ਪ੍ਰਬੰਧ ਨਹੀਂ ਕੀਤਾ। ਕੱਲੀ ਮੁੱਖ ਮੰਤਰੀ ਦੀ ਕੁਰਸੀ ਬਟੋਰਨ ਤੋਂ ਸਿਵਾਏ ਭਗਵੰਤ ਮਾਨ ਨੇ ਕੋਈ ਆਪਣਾ ਫਰਜ਼ ਅਦਾ ਨਹੀਂ ਕੀਤਾ। ਪਿਛਲੀ ਵਾਰੀ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਇੱਥੇ 3 ਵਾਰੀ ਆਏ ਸੀ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਤੁਸੀਂ ਆਪਣੇ ਜਿੱਥੇ ਮੈਂ ਸੰਗਰੂਰ ਦੇ ਵਿੱਚ ਪਾਰਲੀਮੈਂਟ ਚੋਣ ਲੜੀ ਔਰ ਜਿੱਤਿਆ, ਉੱਥੇ ਮੈਂ ਡੀਸੀ ਨੂੰ ਲੈ ਕੇ ਨਾਲ ਬੰਨਾਂ ਤੇ ਜਾਂਦਾ ਰਿਹਾ ਤੇ ਅੱਜ ਤੱਕ ਉੱਥੋਂ ਦਾ ਦਰਿਆ ਜਿਹੜਾ ਉਹ ਬੰਨ ਪਾਰ ਨਹੀਂ ਕਰ ਸਕਿਆ, ਕਿਉਂਕਿ ਉਹਨਾਂ ਨੇ ਖਲਾਈਆਂ ਕਰਾਈਆਂ ਸੂਇਆਂ ਦੀਆਂ, ਡਰੇਨਾਂ ਦੀਆਂ, ਸਾਰੀਆਂ ਦਰਿਆਵਾਂ ਦੀਆਂ ਖਲਾਈਆਂ। ਸਰਦਾਰ ਮਾਨ ਨੇ ਆਪ ਡੀਸੀ ਨੂੰ ਨਾਲ ਲੈ ਕੇ ਉੱਥੇ ਸਿਰ ਤੇ ਹੋ ਕੇ ਕੰਮ ਕਰਵਾਇਆ ਹੈ। ਸੋ ਜੇ ਇੱਥੋਂ ਦੇ ਐਮਪੀ ਵੀ ਸਿਰ ਤੇ ਹੋ ਕੇ ਕੰਮ ਕਰਵਾ ਲੈਂਦੇ ਤੇ ਸ਼ਾਇਦ ਸਾਨੂੰ ਆਹ ਖਮਿਆਜੇ ਨਾ ਭੁਗਤਣੇ ਪੈਂਦੇ ਆ।
ਬਿਲਕੁਲ ਬਿਲਕੁਲ, ਆਫਤ ਨਾ ਆਂਦੀ। ਸੰਧੂ ਸਾਹਿਬ, ਭਗਵੰਤ ਮਾਨ ਸਾਹਿਬ ਕਹਿੰਦੇ ਕਿ ਹੈਲੀਕਾਪਟਰ ਕਹਿੰਦੇ ਲੋਕਾਂ ਦੇ ਕੋਲ ਹੈ, ਲੋਕ ਵਰਤਣ ਇਹਨੂੰ, ਦੁੱਧ ਚਾਹੀਦਾ ਜਿਹਨੂੰ, ਰਾਸ਼ਨ ਚਾਹੀਦਾ, ਕਹਿੰਦੇ ਉੱਤੋਂ ਸਿੱਟੀ ਜਾਓ, ਦੇਈ ਜਾਓ, ਜਿਹਦੇ ਤੱਕ ਕੋਈ ਮਦਦ ਪਹੁੰਚਦੀ ਹੈ ਤੇ ਪਹੁੰਚਦੀ ਕਰ ਦਿਓ। ਕੀ ਲੱਗਦਾ ਨਹੀਂ ਕਿ ਬਹੁਤ ਵੱਡਾ ਜੇਰਾ ਕਰਕੇ ਹੈਲੀਕਾਪਟਰ ਦੇਣਾ ਪਿਆ ਭਗਵੰਤ ਮਾਨ ਸਾਹਿਬ ਹੋਰਾਂ ਨੂੰ?
ਭਗਵੰਤ ਮਾਨ ਜੀ ਆਪ ਤੇ ਤਾਮਿਲਨਾਡੂ 'ਚ ਬ੍ਰੇਕਫਾਸਟ ਕਰਨ ਡਏ ਸੀ, ਉਹਨਾਂ ਨੂੰ ਹੜ੍ਹਾਂ ਦਾ ਇੰਨਾ ਕੋਈ ਫਿਕਰ ਨਹੀਂ ਸੀ, ਪਰ ਜਦੋਂ ਲੋਕਾਂ ਨੇ ਉਹਨਾਂ ਦੇ ਵਿਰੁੱਧ ਆਵਾਜ਼ ਉਠਾਈ ਔਰ ਗਾਲਾਂ ਪੈਣ ਲੱਗ ਪਈਆਂ ਲੋਕਾਂ ਦੀਆਂ, ਤੇ ਤਾਂ ਇਹ ਡਰਾਮਾ ਹੁਣ ਹੈਲੀਕਾਪਟਰ ਦਾ ਕਰ ਦਿੱਤਾ ਵੀ ਉਹ ਉਹਨਾਂ ਦਾ ਆਪਣਾ ਨਹੀਂ ਗਾ, ਸਰਕਾਰ ਦਾ ਹੈਲੀਕਾਪਟਰ ਆ।
ਦੂਸਰੀ ਗੱਲ ਇਹ ਹੈ ਕਿ ਇਹ ਸਟਾਰਟਿੰਗ ਤੋਂ ਹੀ 1947 ਤੋਂ ਹੀ ਪੰਜਾਬ ਨੂੰ ਕਿਵੇਂ ਤਬਾਹ ਕਰਨਾ, ਪਹਿਲਾਂ ਵੰਡ ਦਿੱਤਾ ਗਿਆ, ਫਿਰ ਤਬਾਹ ਕਿਵੇਂ ਕਰਨਾ, ਫਿਰ ਇੱਥੋਂ ਦਾ ਕਿਸਾਨੀ ਮੁੱਖ ਤੌਰ ਤੇ ਆਪਾਂ ਕਹਿ ਦਈਏ ਵੀ ਸਿੱਖ ਜਿਹੜੀ ਹੈ ਬਹੁ ਗਿਣਤੀ ਪੰਜਾਬ 'ਚ ਵਸਦੀ ਆ, ਇਹਨਾਂ ਨੂੰ ਇੱਥੋਂ ਕੁ ਤੱਕ ਸੀਮਿਤ ਰੱਖੋ ਕਿ ਰੋਟੀ ਪਾਣੀ ਤੋਂ ਅੱਗੇ ਸੋਚ ਨਾ ਸਕੋ। ਉਹੋ ਜਿਹੀਆਂ ਪਾਲਿਸੀਜ਼ ਪਾਣੀ ਤੇ ਖੋਹ ਕੇ ਪੰਜਾਬ ਦਾ ਤੇ ਉਹ ਬਾਹਰਲਿਆਂ ਸੂਬਿਆਂ ਨੂੰ ਦੇ ਦਿੱਤਾ ਗਿਆ। 1947 ਤੋਂ ਪਹਿਲਾਂ ਰਾਜਸਥਾਨ ਨੂੰ ਪਾਣੀ ਜਾਂਦਾ ਸੀ ਬੀਕਾਨੇਰ, ਉਹਦੀ ਰਾਇਲਟੀ ਲਈ ਪੈਸੇ ਲਏ ਜਾਂਦੇ ਸਨ। ਪਰ ਅੱਜ ਮਾਰ ਝੱਲੇ ਪੰਜਾਬ ਹੜ੍ਹਾਂ ਦੀ, ਉਹ ਪੰਜਾਬ ਝੱਲੇ ਤੇ ਪਾਣੀ ਮੁਫਤ ਜਿਹੜਾ ਉਹ ਬਾਹਰਲੇ ਸੂਬੇ ਆਨੰਦ ਮਾਣਨ। ਔਰ ਵੇਖੋ ਜਦੋਂ ਹੜ੍ਹਾਂ ਦੇ ਜਿਵੇਂ ਬਿੱਲ ਇਹ ਸਾਹਿਬ ਨੇ ਦੱਸਿਆ ਕਿ ਜਾਣਬੁੱਝ ਕੇ ਪਾਲਿਸੀ ਤਹਿਤ ਕੀਤਾ ਜਾਂਦਾ, ਜਦੋਂ ਇਹ ਪਾਣੀ ਛੱਡਿਆ ਜਾਂਦਾ ਉਹਨਾਂ ਸਟੇਟਸ ਨੂੰ ਪਾਣੀ ਜਾਣਾ ਬੰਦ ਕਰ ਦਿੰਦੇ ਆ ਵੀ ਇੱਥੋਂ ਵਾਲੇ ਹੀ ਮਰਨ। ਜਦੋਂ ਜ਼ਰੂਰਤ ਹੈ ਉਹਨਾਂ ਨੂੰ ਸਿਰਫ ਉਦੋਂ ਪਾਣੀ ਦੇਣਾ ਹੈ, ਪੰਜਾਬ ਨੂੰ ਮਿਲੇ ਨਾ ਮਿਲੇ। ਤੇ ਜਦੋਂ ਇਹੋ ਜਿਹੀ ਆਫਤ ਆਉਂਦੀ ਆ ਉਦੋਂ ਉਹਨਾਂ ਦਾ ਪਾਣੀ ਬੰਦ ਕਰ ਦੇਣਾ ਵੀ ਇੱਥੇ ਹੀ ਸਾਰਾ ਨੁਕਸਾਨ ਹੋਵੇ ਜਿੰਨਾ ਹੋਣਾ। ਇਹ ਸਾਰਾ ਕੁਝ ਗਿਣ ਮਿੱਥ ਕੇ ਕੀਤਾ ਜਾਂਦਾ। ਔਰ ਦਿੱਲੀ ਹਮੇਸ਼ਾ ਹੀ ਪੰਜਾਬ ਦੀ ਵੈਰਨ ਰਹੀ ਆ ਤੇ ਰਹਿਣਾ ਆ, ਇਹ ਕੁਝ ਚੱਲਦਾ ਹੀ ਪੈਣਾ। ਜਿਵੇਂ ਬਲੇਰ ਸਾਹਿਬ ਨੇ ਕਿਹਾ ਨਾ ਵੀ ਖਾਲਸਾ ਜਿਹੜਾ ਆ ਉਹ ਨਹੀਂ ਝੁਕਦਾ, ਉਹ ਝੁਕਾਉਣ ਦੀਆਂ ਉਪਰਾਲੇ ਹੁੰਦੇ ਆ ਪਰ ਝੁਕੂ ਨਹੀਂ, ਲੜਾਈ ਆਪਣੀ ਲੜੂ। ਔਰ ਬਹੁਤ ਜ਼ਿਆਦਾ ਪਿੰਡਾਂ ਦੇ ਵਿੱਚ ਜਿਹੜੇ ਲੋਕ ਨੇ ਵਸਦੇ ਖੇਤੀ ਵਾਹੀ ਖੇਤੀ ਵਾਲੇ, ਉਹ ਵੀ ਬੜੇ ਦ੍ਰਿੜ ਇਰਾਦੇ ਵਾਲੇ ਆ। ਵੇਖ ਲਓ ਵੀ ਕਿੰਨੀ ਵਾਰੀ 1988 ਤੋਂ ਲੈ ਕੇ ਹੜ੍ਹਾਂ ਦੀ ਮਾਰ ਪਈ ਆ, ਪਰ ਹਰ ਹਮੇਸ਼ਾ ਉਹ ਫੇਸ ਕਰਦੇ ਆ। ਔਰ ਸੰਸਥਾਵਾਂ ਜਿਵੇਂ ਧਾਰਮਿਕ ਸੰਸਥਾਵਾਂ, ਮਹਾਂਪੁਰਸ਼ ਕੋ ਸੰਤ ਮਹਾਂਪੁਰਸ਼ ਹੋ ਗਏ, ਜਾਂ ਜਿਨ੍ਹਾਂ ਨੂੰ ਕੋਈ ਦਰਦ ਆ, ਜਿਵੇਂ ਉਹਨਾਂ ਨੇ ਦੱਸਿਆ ਵੀ ਮਾਨ ਸਾਹਿਬ ਪਿਛਲੀ ਵਾਰੀ ਅਸੀਂ ਨਾਲ ਹੀ ਆਏ ਸਾਂ, ਸਾਰੇ ਏਰੀਆਜ਼ ਦੇ ਵਿੱਚ ਉਹਨਾਂ ਦੌਰਾ ਕੀਤਾ ਸੀ। ਪਰ ਇੱਥੋਂ ਦੇ ਮੈਂਬਰ ਪਾਰਲੀਮੈਂਟ, ਸਰਕਾਰ ਕਿਤੇ ਦੱਸ ਦਿਓ ਵੀ ਕੋਈ ਵੀ ਉਹਨਾਂ ਦੇ ਕਾਰਵਾਈ ਉਹਨਾਂ ਕੀਤੀ ਹੋਵੇ, ਕਿਸੇ ਨੂੰ ਕੋਈ ਰਸਦ ਪਹੁੰਚਾਈ ਹੋਵੇ, ਕਿਸੇ ਦੀ ਕੋਈ ਜ਼ਰੂਰਤ ਪੂਰੀ ਕੀਤੀ ਹੋਵੇ, ਨਹੀਂ। ਸੋ ਇਹ ਕੁਛ ਵਾਪਰਦਾ ਹੀ ਰਹਿਣਾ ਤੇ ਸਾਡਾ ਸੰਘਰਸ਼ ਹਕੂਮਤ ਦੇ ਵਿਰੁੱਧ ਔਰ ਲੋਕਾਂ ਨੂੰ ਵੀ ਇਹ ਸਮਝ ਲੈਣਾ ਚਾਹੀਦਾ ਹੈ ਕਿ ਸਾਨੂੰ ਰੋਜ਼ ਗੁਲਾਮੀ ਦਾ ਅਹਿਸਾਸ ਕਰਾਇਆ ਜਾਂਦਾ ਹੈ ਤੇ ਜਿਹੜਾ ਗੁਲਾਮੀ ਤੋਂ ਆਜ਼ਾਦੀ ਹਾਸਲ ਕਰਨ ਦੇ ਲਈ ਲੜਾਈ ਲੜ ਰਿਹਾ ਇੱਕੋ ਇੱਕ ਸਰਦਾਰ ਸਿਮਰਨਜੀਤ ਸਿੰਘ ਮਾਨ 40 ਸਾਲਾਂ ਤੋਂ, ਅਸੀਂ ਉਹਦਾ ਸਾਥ ਦਈਏ ਤਾਂ ਕਿ ਕੋਈ ਪੰਜਾਬ ਦੀ ਵਾਗਡੋਰ ਕਿਸੇ ਚੰਗੇ ਹੱਥ 'ਚ ਆ ਕੇ ਪੰਜਾਬ ਦੀ ਤਕਦੀਰ ਬਦਲੀ ਜਾ ਸਕੇ। ਧੰਨਵਾਦ।
ਬਿਲਕੁਲ। ਇਮਾਨ ਜੀ ਕਹਿੰਦੇ ਕੋਈ ਐਮਪੀ ਨਜ਼ਰ ਨਹੀਂ ਆ ਰਿਹਾ ਕਿ ਹਾਲਾਂਕਿ ਆਜ਼ਾਦ ਉਮੀਦਵਾਰ ਰਾਣਾ ਜੀ ਹੈਗੇ ਇੱਥੋਂ ਤੇ ਰਾਣਾ ਜੀ ਦੇ ਪੁੱਤਰ ਰਾਣਾ ਇੰਦਰ ਪ੍ਰਤਾਪ, ਉਹ ਕਹਿੰਦੇ ਪਹਿਲੇ ਦਿਨ ਤੋਂ ਇੱਥੇ ਕੰਮ ਕਰ ਰਹੇ ਨੇ, ਕਿ ਵੀ ਉਸ ਤੋਂ ਪਹਿਲਾਂ ਵੀ ਕਰ ਰਹੇ ਸੀਗੇ, ਕਿ ਉਹ ਦੱਸ ਰਹੇ ਸੀਗੇ ਲਗਾਤਾਰ ਕਿ ਵੀ ਇਸ ਤਰੀਕੇ ਦੇ ਨਾਲ ਕਈ ਕੰਮ ਹੋਣ ਵਾਲੇ ਆ ਤੇ ਵਿਧਾਨ ਸਭਾ 'ਚ ਵੀ ਮਤੇ ਪਾਏ ਗਏ ਕਿ ਵੀ ਇਹਨੂੰ ਕੀਤਾ ਜਾਵੇ ਹੱਲ, ਪਰ ਕਹਿੰਦੇ ਜੂੰ ਨਹੀਂ ਸਰਕੀ ਜਿਹੜੀਆਂ ਉੱਤੇ ਬੈਠੀਆਂ ਹੋਈਆਂ ਨੇ, ਉਹ ਕਿਵੇਂ ਜੂੰ ਉਹਨਾਂ ਦੇ ਕੰਨ ਤੇ ਸਰਕੇਗੀ?
ਦੇਖੋ, ਜੇ ਤੁਹਾਡੀ ਲਗਾਤਾਰ ਪਾਲਿਸੀ ਅਧੀਨ ਮੰਗਾਂ ਜਾਇਜ਼ ਰਹਿਣਗੀਆਂ, ਕਹਿਣ ਦਾ ਭਾਵ ਇਹ ਜਿਹੜਾ ਪਾਣੀ ਆ ਰਿਹਾ ਇਹ ਪੌਂਗ ਡੈਮ ਨੇ ਛੱਡਿਆ ਹੈਗਾ ਔਰ ਉਹ ਪੌਂਗ ਡੈਮ BBMB ਅਧੀਨ ਉਹਨਾਂ ਨੇ ਪਾਣੀ ਛੱਡਿਆ ਹੈ ਕਿਉਂਕਿ ਭਾਰਤ ਨੇ ਡੈਮ ਬਣਾਉਂਦੇ ਹੋਏ ਹਰਿਆਣਾ ਤੇ ਰਾਜਸਥਾਨ ਨੂੰ ਪਾਣੀ ਦਾ ਹਿੱਸਾ ਦਿੱਤਾ ਹੈ। BBMB ਉਸ ਸਮਝੌਤੇ ਤਹਿਤ ਉਹਨਾਂ ਦਾ ਪਾਣੀ ਪਹੁੰਚਾਉਣ ਵਾਸਤੇ ਮਜਬੂਰ ਹੈ। ਉਹਨੇ ਇਹ ਨਹੀਂ ਦੇਖਣਾ ਹੈਗਾ ਕਿ ਉਰੇ ਹੜ੍ਹ ਆ ਰਹੇ ਹੈ, ਬੰਨ ਟੁੱਟ ਰਹੇ ਹੈ। ਉਹਨਾਂ ਨੇ ਆਪਣੀ ਓਬਲੀਗੇਸ਼ਨ ਪੂਰੀ ਕੀਤੀ ਹੈ ਕਿ ਮੈਂ ਹਰਿਆਣਾ ਤੇ ਰਾਜਸਥਾਨ ਨੂੰ ਆਪਣਾ ਪਾਣੀ ਛੱਡਾਂ। ਜੇ ਇਹ ਸਲੋ ਰਿਲੀਜ਼ ਕਰਦੇ, ਸਮੇਂ ਸਿਰ ਕਰਦੇ, ਤਾਂ ਇਹ ਸਥਿਤੀ ਨਹੀਂ ਸੀ ਬਣਨੀ, ਪਰ ਉਦੋਂ ਇਹਨਾਂ ਦਾ ਨੀਅਤ, ਜਿਵੇਂ ਸੰਧੂ ਸਾਹਿਬ ਨੇ ਦੱਸਿਆ, ਨਹੀਂ ਬਣੀ। ਹੁਣ ਤੁਹਾਨੂੰ ਸਾਫ਼ ਦਿਖ ਰਿਹਾ ਕਿ ਜਿਹੜਾ ਨੁਕਸਾਨ ਹੋ ਰਿਹਾ ਨਦੀ ਦਾ, ਉਹ ਇਸ ਇਲਾਕੇ 'ਚ ਹੋ ਰਿਹਾ ਤੇ ਰਾਈਪੇਰੀਅਨ ਕਾਨੂੰਨ ਕਹਿੰਦਾ ਹੈ ਕਿ ਜਿੱਥੇ ਨੁਕਸਾਨ ਕਰਦੀ ਹੈ ਨਦੀ, ਉੱਥੇ ਹੀ ਫਾਇਦਾ ਹੋਣਾ ਚਾਹੀਦਾ। ਦੂਜਾ ਪ੍ਰਿੰਸੀਪਲ ਹੈਗਾ ਕਿ ਜਿਹੜਾ ਐਨਵਾਇਰਮੈਂਟਲ ਇੰਪੈਕਟ ਐਨਾਲਿਸਿਸ ਹੁੰਦਾ ਹੈਗਾ, ਉਹ ਹੋਣਾ ਚਾਹੀਦਾ। ਨਵਾਂ ਕਾਨੂੰਨ ਇਹੀ ਕਹਿੰਦਾ, ਨਰਮਦਾ ਦੇ ਬਾਅਦ ਇਹ ਕਾਨੂੰਨ ਬਣਿਆ ਹੈਗਾ। ਪਰ ਕੱਲ ਹੀ ਅਖਬਾਰਾਂ ਨੇ ਦੱਸਿਆ ਕਿ ਐਨਵਾਇਰਮੈਂਟਲ ਮਿਨਿਸਟਰੀ ਨੇ ਜਿਹੜੀ ਆ ਇੰਡਸ ਵਾਟਰ ਟ੍ਰੀਟੀ, ਉਹਨੂੰ ਭੰਗ ਕਰਕੇ ਬਿਆਨ ਕੀਤਾ ਹੈਗਾ ਕਿ ਅਸੀਂ ਰਾਵੀ ਦੇ ਪਾਣੀ ਚੱਕ ਕੇ ਹੁਣ ਹਰਿਆਣੇ ਤੇ ਰਾਜਸਥਾਨ ਨੂੰ ਦੇਣੇ ਹੈ, ਉਹਦੀ ਐਨਵਾਇਰਮੈਂਟਲ ਇੰਪੈਕਟ ਐਨਾਲਿਸਿਸ ਦੀ ਰਿਪੋਰਟ ਰੱਦ ਕਰਤੀ ਹੈ। ਕਹਿੰਦੇ ਆ ਕਿ ਇਹਦੀ ਲੋੜ ਨਹੀਂ ਹੈ। ਇਹਦਾ ਮਤਲਬ ਛੇਤੀ ਤੋਂ ਛੇਤੀ ਇੱਕ ਹੋਰ ਕੈਨਾਲ ਤੇ ਪਾਣੀ ਇੱਥੋਂ ਕੱਢ ਦੇਣਗੇ, ਹਰਿਆਣੇ ਨੂੰ ਪਹੁੰਚਾਉਣ ਵਾਸਤੇ ਪਾਣੀ ਛੱਡਿਆ ਜਾਊਗਾ। ਇਹ ਨਹੀਂ ਦੇਖਿਆ ਜਾਣਾ ਕਿ ਪੰਜਾਬ 'ਚ ਸਥਿਤੀ ਕੀ ਹੈ, ਜਦ ਕਿ ਪੰਜਾਬ ਦੀ ਨਦੀ ਹੈ, ਰਾਜਸਥਾਨ ਨੂੰ ਇਹਨਾਂ ਨੇ ਭੇਜ ਦੇਣਾ ਹੈਗਾ। ਆਹ ਤਾਂ ਹੀ ਹੋ ਰਿਹਾ ਕਿਉਂਕਿ ਪੌਂਗ ਨੇ ਪਾਣੀ ਛੱਡਿਆ ਹੈਗਾ। ਹੁਣ ਇਹਦੇ ਨਾਲ ਕੀ ਹੋ ਰਿਹਾ ਹੈਗਾ? ਕੱਲਾ ਸਾਡਾ ਹੜ੍ਹ ਦਾ ਨੁਕਸਾਨ ਨਹੀਂ ਹੈ ਇੱਥੇ, ਜਿਹੜਾ ਇੰਡਸ ਵਾਟਰ ਟ੍ਰੀਟੀ ਖਤਮ ਕਰਤੀ ਹੈਗੀ ਹੈ, ਦੂਜੇ ਥਾਂ ਜਿਹੜਾ ਆਪਰੇਸ਼ਨ ਸਿੰਦੂਰ ਆ, ਹਜੇ ਵੀ ਜਾਰੀ ਹੈ। ਪਾਕਿਸਤਾਨ ਦੇ ਫੀਲਡ ਮਾਰਸ਼ਲ ਆਸਿਫ ਮੁਨੀਰ ਨੇ ਕਿਹਾ ਹੈਗਾ ਕਿ ਮੈਂ ਮਿਸਾਈਲ ਛੱਡ ਕੇ ਪਾਣੀ ਖੁਲਾਊਂਗਾ। ਹੁਣ ਉਹ ਕਿੱਥੇ ਸੁੱਟੂਗਾ? ਜੰਮੂ ਕਸ਼ਮੀਰ, ਪੰਜਾਬ, ਇੱਥੇ ਹੀ ਸੁੱਟੂਗਾ ਮਿਸਾਈਲ ਪਾਣੀ ਖੋਲਣ ਨੂੰ। ਇਹ ਜਿਹੜਾ ਮਾਹੌਲ ਬਣ ਰਿਹਾ ਹੈ, ਇਹ ਭਾਰਤ ਦੀ ਸਰਕਾਰ ਪੰਜਾਬ ਨੂੰ ਕੰਗਾਲ ਕਰਕੇ, ਪਾਣੀ ਇੱਥੋਂ ਲੁੱਟ ਕੇ, ਜਿਹੜੇ ਹੋਰ ਇਹਨਾਂ ਨੇ ਸਟੇਟ ਬਣਾਏ ਆ, ਉੱਥੇ ਵੋਟਾਂ ਲੈਣੀਆਂ ਪਾਣੀ ਵੰਡ ਕੇ, ਜਦ ਕਿ ਉਹ ਰਾਈਪੇਰੀਅਨ ਨਹੀਂ ਹੈਗਾ। ਇਹਨਾਂ ਨੇ ਆਪ ਹੀ ਕਾਨੂੰਨ ਬਣਾਇਆ ਕਿ ਐਨਵਾਇਰਮੈਂਟਲ ਇੰਪੈਕਟ ਐਨਾਲਿਸਿਸ ਹੋਣਾ ਚਾਹੀਦਾ, ਉਹ ਇਹਨਾਂ ਨੇ ਭੰਗ ਕਰਕੇ ਹੁਣ ਨਦੀ ਆ। ਜਿਹੜਾ bhagwantman ਹੈ, ਕਹਿੰਦਾ ਮੈਨੂੰ ਕੀ ਹੈ ਜੇ ਰਾਵੀ ਦਾ ਪਾਣੀ ਤੁਸੀਂ ਹਰਿਆਣੇ ਨੂੰ ਦੇਣਾ ਹੈ। ਉਹ ਤੈਨੂੰ ਇਹ ਹੈ ਕਿ ਤੇਰੇ ਇਲਾਕੇ ਚੋਂ ਲੰਘੂ ਇਹ, ਤੇ ਜਦ ਇਹੋ ਜਿਹਾ ਮੌਕਾ ਆਊਗਾ ਭਗਵੰਤ ਸਿਆਂ, ਤਾਂ ਫਿਰ ਐਦਾਂ ਹੀ ਰਾਵੀ ਦੇ ਪਾਣੀ ਵੀ ਇੱਥੇ ਖੁੱਲ ਕੇ ਡੁੱਲਣਗੇ। ਪਹਿਲਾਂ ਹੀ ਸਾਡੇ ਅਜਨਾਲੇ 'ਚ, ਅੰਮ੍ਰਿਤਸਰ ਸਾਹਿਬ 'ਚ ਸਾਨੂੰ ਨੁਕਸਾਨ ਹੋ ਰਿਹਾ, ਜਦ ਤੂੰ ਇਧਰੋਂ ਇੱਕ ਹੋਰ ਕਨਾਲ ਕਢਾ ਦੇਂਗਾ ਤਾਂ ਉਹ ਵੀ ਇੱਥੇ ਅਸਰ ਕਰੂਗਾ। ਫਿਰ ਉਸ ਤੋਂ ਇਲਾਵਾ ਜਿਹੜਾ ਜੰਗ ਦਾ ਮਾਹੌਲ ਬਣ ਰਿਹਾ, ਮੈਨੂੰ ਦੱਸੋ, ਅੱਜ ਰਾਜਨਾਥ ਸਿੰਘ ਕਹਿੰਦਾ ਹੈ ਕਿ ਅਸੀਂ ਉੱਥੇ ਕੋਈ ਰਨ ਆਪਰੇਸ਼ਨ ਰਨ ਮਾਓ 'ਚ ਜਿੱਥੇ ਇਹ ਪਲੈਨਿੰਗ ਕਰਦੇ ਆ ਆਰਮੀ ਦੀ, ਉੱਥੇ ਕਹਿੰਦੇ ਅਸੀਂ ਤਿੰਨ ਨਿਊ ਪਾਲਿਸੀ ਕੱਢੀਆਂ, ਉਹਦੇ ਵਿੱਚ ਅਸੀਂ ਜੰਗ ਨੂੰ ਹੋਰ ਤਿੱਖਾ ਕਿਵੇਂ ਕਰਨਾ ਉਹਦੀ ਪਾਲਿਸੀ ਕੱਢੀ ਆ। ਭਲੇ ਮਾਨਸਾ, ਜੇ ਤੂੰ ਕਿਸੇ ਦਾ ਪਾਣੀ ਰੋਕੇਂਗਾ, ਜਿਵੇਂ ਪਾਕਿਸਤਾਨ ਦਾ ਰੋਕੇਂਗਾ, ਇੱਥੇ ਮੋਗੇ ਜਾ ਕੇ ਜਿੱਥੇ ਕਨਾਲ ਦਾ ਪਾਣੀ ਜਾਂਦਾ, ਮੋਗੇ ਤੇ ਪਾਣੀ ਕੋਈ ਲੁੱਟ ਲਏ, ਜ਼ਿਮੀਂਦਾਰ ਇੱਕ ਦੂਸਰੇ ਨਾਲ ਭਿੜ ਜਾਂਦੇ ਆ, ਕਤਲ ਹੋ ਜਾਂਦੇ ਆ, ਆਮ ਤੁਸੀਂ ਦੇਖ ਲਓ ਹੋ ਜੂਗੀ। ਜੇ ਤੂੰ ਪੂਰੇ ਮੁਲਕ ਦਾ ਪਾਣੀ ਰੋਕੇਂਗਾ ਫਿਰ ਜੰਗ ਤਾਂ ਉਰੇ ਹੀ ਪਊਗਾ, ਫਿਰ ਤੈਨੂੰ ਕਿਵੇਂ ਨਹੀਂ ਫਰਕ ਪੈਂਦਾ ਹੈਗਾ? ਪਹਿਲਾਂ ਹੀ ਅਸੀਂ ਦੇਖ ਲਿਆ ਫਿਰੋਜ਼ਪੁਰ, ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ ਬਲੈਕ ਆਊਟ ਹੋ ਗਏ, ਮਿਸਾਈਲ ਡਿੱਗੇ।
ਇਹ ਤਾਂ ਕਹਿ ਰਹੇ, ਕਹਿੰਦੇ ਕਿ ਵੀ ਇਹ ਕਿਹੜਾ ਕੋਈ ਜਾਣ ਬੁੱਝ ਕੇ ਕਰ ਰਿਹਾ, ਕਹਿੰਦੇ ਤਾਂ ਕੁਦਰਤ ਦੀ ਆਫਤ ਆ ਰਹੀ ਹੈ, ਕੁਦਰਤ ਦੀ ਆਫਤ ਕਾਰਨ ਪਾਣੀ ਆ ਰਿਹਾ ਕਹਿੰਦੇ।
ਨਹੀਂ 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 ਨਹੀਂ, ਝੂਠ ਝੂਠ। ਜੇ ਇਹਨਾਂ 'ਚ ਸਿਆਣਪ ਹੁੰਦੀ, ਇਹ ਆਪਣੇ ਜਿਹੜੇ ਇਹਨਾਂ ਕੋਲੇ ਪ੍ਰੈਡਿਕਟਿਵ ਮਾਡਲਸ ਹੈਗੇ ਆ, ਹੁਣ ਵੀ ਇਹ ਪਾਕਿਸਤਾਨ ਨੂੰ ਦੱਸ ਰਹੇ ਆ ਕਿ ਕੀ ਡੇਟਾ ਹੈਗਾ, ਇਹ ਟਾਈਮ ਸਿਰ ਆਪਦਾ ਪਾਣੀ ਛੱਡ ਕੇ ਹੁਣ ਨਾ ਛੱਡਦੇ ਜਿਹੜਾ ਹੁਣ ਛੱਡ ਰਹੇ ਆ, ਪਰ ਇਹਨਾਂ ਨੇ ਕੀਤਾ ਨਹੀਂ ਹੈ ਨਾ। ਇੰਨਾ ਇਹਨਾਂ ਨੇ ਸਪੇਸ ਕਮਾਂਡ ਬਣਾਇਆ ਹੋਇਆ, ਇੰਨੀਆਂ ਸੈਟਲਾਈਟਾਂ, ਇਹਨਾਂ ਨੂੰ ਸਭ ਪਤਾ ਕਿ ਪ੍ਰੈਡਿਕਟਿਵ ਕੀ ਹੋਣਾ ਹੈਗਾ। ਇਹ ਜਿਹੜਾ ਹੁਣ ਛੱਡ ਰਹੇ ਆ, ਇਹਨਾਂ ਦੀ ਲਾਲਚ ਹੈ ਕਿ ਅਸੀਂ ਉਦੋਂ ਪਾਣੀ ਛੱਡਣਾ ਹੈਗਾ ਜਦ ਹਰਿਆਣੇ ਤੇ ਰਾਜਸਥਾਨ ਨੂੰ ਅਸੀਂ ਦੇਣਾ ਹੈ, ਉਹਨਾਂ ਨੂੰ ਲੋੜ ਹੈ। ਇਹਨਾਂ ਨੇ ਸਟੋਰ ਕਰੀ ਰੱਖਿਆ, ਸਟੋਰ ਜਿਵੇਂ ਭੰਡਾਰ ਬਣਾ ਬਣਾ ਕੇ, ਇਹਨਾਂ ਨੇ ਇਹ ਨਹੀਂ ਸੋਚਿਆ ਕਿ ਹੜ੍ਹ ਦੀ ਸਥਿਤੀ 'ਚ ਬੰਨ ਟੁੱਟਣਗੇ, ਪਾਣੀ ਉੱਤੋਂ ਲੰਘੂਗਾ। ਇਹ ਇਹਨਾਂ ਦੀ ਪਲੈਨਿੰਗ 'ਚ ਨਹੀਂ। ਸਾਡੇ ਤਾਂ ਸਾਰੇ ਪੁਲ ਕਮਜ਼ੋਰ ਹੋ ਗਏ। ਜਿਹੜਾ ਇਨਫਰਾਸਟ੍ਰਕਚਰ ਦਾ ਕੋਸਟ ਹੈ ਉਹ ਹੁਣ ਸੈਂਟਰ ਦੀ ਸਰਕਾਰ ਜੇ ਨਹੀਂ ਚੱਕੂਗੀ, ਸਾਡੇ ਤਾਂ ਪੰਜਾਬ ਦੇ ਮਾੜੇ ਦਿਨ ਇਹੋ ਜਿਹੇ ਆ ਜਾਣੇ। ਇੱਥੇ ਸੜਕਾਂ ਸਾਰੀਆਂ ਸਾਡੀਆਂ ਪੁੱਟੀਆਂ ਗਈਆਂ, ਜਿਹੜੇ ਘਰਾਂ ਦੇ ਵਿੱਚ ਪਾਣੀ ਗਿਆ ਉਹਦੇ ਵਿੱਚ ਪਾਣੀ ਦਾ ਡੈਮੇਜ, ਡੰਗਰਾਂ ਦਾ ਡੈਮੇਜ, ਜਿਹੜੇ ਸਕੂਲਾਂ ਚੋਂ ਬੱਚੇ ਬਾਹਰ ਹੋ ਗਏ ਹੈਗੇ ਆ, ਇਹ ਸਾਰਾ ਮੇਕਅਪ ਕਰਨ ਵਾਸਤੇ ਪੈਸਾ ਚਾਹੀਦਾ। ਅੱਜ ਜੇ ਮੋਦੀ ਤੇ ਰਾਜਨਾਥ ਫੌਜਾਂ ਨੂੰ ਪੈਸਾ ਦੇਣ ਨੂੰ ਤਿਆਰ ਹੈ ਕਹਿੰਦੇ ਆ, ਉਹਨਾਂ ਨੂੰ ਅੱਜ ਪੰਜਾਬ ਦੇ ਕੱਲੇ ਕੱਲੇ ਪਿੰਡ ਦੇ ਵਿੱਚ ਜਿਹੜਾ ਵਾਟਰ ਡੈਮੇਜ ਹੋਇਆ, ਸਲਾਬ ਚੜੀ ਹੋਈ ਹੈ, ਉਹਦੇ ਬਾਅਦ ਫੰਗਸ ਉੱਠੂਗੀ, ਉਹ ਸਾਹ ਨੂੰ ਰੋਕੂਗੀ, ਜੋ ਇਹਦਾ ਨੁਕਸਾਨ ਲੌਂਗ ਟਰਮ ਹੈ ਉਹਦੇ ਲਈ ਜ਼ੀਰੋ ਫਾਈਨੈਂਸ ਲੋਨ ਦਿੱਤੇ ਜਾਣੇ ਚਾਹੀਦੇ ਆ ਲੰਬੇ ਟਰਮ ਦੇ, ਉਹ ਡੰਗਰ ਵੱਛਿਆਂ ਵਾਸਤੇ ਪੈਸੇ ਦੇਣੇ ਚਾਹੀਦੇ ਆ। ਇੱਥੇ ਸੜਕਾਂ ਵਾਸਤੇ ਮੰਤਰਾਲੇ ਸੈਂਟਰ ਦੇ, ਕਿਉਂਕਿ ਪੈਸਾ ਤਾਂ ਸਾਰਾ ਸੈਂਟਰ ਲੈ ਜਾਂਦੀ ਹੈ, ਉਹਨੂੰ ਵੀ ਛੱਡਣੇ ਚਾਹੀਦੇ ਆ। ਤੇ ਆਹ ਜਿਹੜਾ ਸੁੱਤਾ ਹੋਇਆ ਚੇਨਈ 'ਚ ਡੋਸੇ ਖਾਣ ਵਾਲਾ ਬੰਦਾ ਹੈ, ਇਹਨੂੰ ਜਾਗ ਕੇ ਉਰੇ ਖੜ ਕੇ ਸੈਂਟਰ ਤੋਂ ਪੈਸਾ ਮੰਗਣਾ ਚਾਹੀਦਾ। ਉਹਨਾਂ ਨੂੰ ਕਹਿਣਾ ਚਾਹੀਦਾ ਕਿ ਪਾਣੀ ਦੀ ਤੁਸੀਂ ਲੜਾਈ ਨਾ ਛੇੜੋ, ਪੰਜਾਬ ਨੂੰ ਭੁਗਤਣੀ ਪੈਣੀ ਹੈ, ਆਪਰੇਸ਼ਨ ਸਿੰਦੂਰ ਬੰਦ ਕਰੋ, ਅਸੀਂ ਜੰਗ ਨਹੀਂ ਅਮਨ ਸ਼ਾਂਤ ਚਾਹੀਦਾ। ਤੇ ਜਿਹੜਾ ਸਾਡੀ ਇਕਨੋਮੀ ਹੁਣ ਖਤਮ ਹੋ ਗਈ ਹੈ, ਜਿੰਨੀ ਦੇਰ ਇਹ ਬਾਰਡਰ ਖੋਲ ਕੇ ਸਾਡਾ ਵਪਾਰ ਨਹੀਂ ਤੋਰਦੇ ਓਨੀ ਦੇਰ ਪੰਜਾਬ ਨਹੀਂ ਉੱਠ ਸਕਦਾ ਹੈਗਾ। ਅਸੀਂ ਭਾਈਵਾਲ ਬਣ ਕੇ ਪਾਕਿਸਤਾਨ ਨਾਲ ਆਪਣਾ ਮਾਲ ਵੀ ਵੇਚਣਾ ਹੈ। ਜਿਵੇਂ ਪੰਜਾਬ ਦੇ ਪਾਣੀ ਪੰਜਾਬ ਦੇ ਨਦੀਆਂ 'ਚ ਵਹਿੰਦੇ ਸੀ, ਉਹਨਾਂ ਦਾ ਹੱਕ ਉਹਨਾਂ ਦਾ, ਸਾਡਾ ਹੱਕ ਆਪਣਾ, ਅਸੀਂ ਕੋਈ ਲੁੱਟ ਨਹੀਂ ਮਚਾਉਣੀ। ਇਹ ਪਾਣੀ ਜਿਹੜਾ ਹੈਗਾ ਰਾਜਸਥਾਨ ਤੇ ਉਧਰ ਜਾ ਰਿਹਾ, ਇਹ ਪੰਜਾਬ 'ਚ ਘੁੰਮ ਕੇ ਵਾਪਸ ਉਹੀ ਨਦੀਆਂ 'ਚ ਜਾਣਾ ਚਾਹੀਦਾ। ਕਿਉਂ? ਅੰਤਰਰਾਸ਼ਟਰੀ ਪੱਧਰ ਤੇ ਦਿਖਾਇਆ ਗਿਆ ਕਿ ਜਿਹੜੇ ਪਾਣੀ ਇੱਕ ਡੈਲਟਾ ਵਿੱਚੋਂ ਕੱਢ ਕੇ, ਇੱਕ ਪਲੇਨ 'ਚੋਂ ਕੱਢ ਕੇ ਉਹ ਦੂਜੇ 'ਚ ਪਾਏ ਜਾਂਦੇ ਆ, ਉਹ ਪ੍ਰੋਜੈਕਟ ਅਸਫਲ ਹੈ। ਉਹਦੇ ਵਿੱਚ ਤੁਸੀਂ ਰੂਸ ਦਾ ਐਗਜ਼ਾਮਪਲ ਲੈ ਸਕਦੇ ਹੋ, ਕੋਲੋਰਾਡੋ ਅਮਰੀਕਾ 'ਚ ਲੈ ਸਕਦੇ ਹੋ ਰਿਵਰ, ਔਰ ਐਮਾਜ਼ਨ ਤਾਂ ਹੀ ਸਫਲ ਹੈ ਕਿਉਂਕਿ ਉਹਨਾਂ ਨੇ ਪਾਣੀ ਖੱਬੇ ਸੱਜੇ ਨਹੀਂ ਕੀਤਾ। ਸੋ ਇਹ ਜਿਹੜੇ ਡੈਲਟਾ ਹੈ, ਇਹ ਬਿਲਕੁਲ ਨੈਸੈਸਰੀ ਹੈਗੇ ਆ, ਇਨਵਾਇਰਨਮੈਂਟਲ ਇੰਪੈਕਟ ਨੂੰ ਇਗਨੋਰ ਨਹੀਂ ਕਰ ਸਕਦੇ। ਔਰ ਇਹ ਆਰਐਸਐਸ ਦੀ ਜਿਹੜੀ ਸੋਚ ਹੈ ਕਿ ਮੁਸਲਮਾਨਾਂ ਨਾਲ ਲੜਨਾ ਹੈ, ਉਹਨਾਂ ਨੂੰ ਦਬਾਉਣਾ ਹੈ, ਮੁਸਲਿਮ ਸਟੇਟ ਨੂੰ ਖਤਮ ਕਰਨਾ ਹੈ, ਇਹ ਸਾਡੇ ਭਾਈ ਮਾਰੂ ਜੰਗ ਕਰ ਰਹੀ ਹੈ। ਮਹਾਰਾਜਾ ਰਣਜੀਤ ਸਿੰਘ ਤੇ ਸਿੱਖ 10% ਪੰਜਾਬ ਦੇ ਸੀ, ਭਾਈਬੰਦੀ ਹਿੰਦੂਆਂ ਮੁਸਲਮਾਨਾਂ ਨਾਲ ਬਣਾ ਕੇ ਉਹਨਾਂ ਨੇ ਇਹਨਾਂ ਨੂੰ ਬੰਨ੍ਹ ਕੇ ਰੱਖਿਆ। ਇਹ ਜਿਹੜਾ ਸਾਨੂੰ ਲੜਾਉਣ ਲੱਗੇ ਆ, ਦੇਖੋ ਹੁਣ 24 ਹਿੰਦੂ ਮਾਰੇ ਤਾਂ ਜੰਗ ਕਰਤੀ, ਜਦ 36 ਸਿੰਘਪੁਰੇ 'ਚ 36 ਸਿੱਖ ਮਾਰੇ, ਉਹ ਬਿਲ ਕਲਿੰਟਨ ਕਹਿੰਦਾ ਕਿ ਹਿੰਦੂਆਂ ਨੇ ਮਾਰੇ, ਉਹਦੇ ਤੇ ਵੀ ਕੋਈ ਜੰਗ ਨਹੀਂ ਹੋਈ, ਉਦੋਂ ਕੋਈ ਬੋਲਦਾ ਨਹੀਂ। ਸੋ ਆਰਮੀ, ਨੇਵੀ, ਏਅਰ ਫੋਰਸ ਹੁਣ ਕਿੱਥੇ ਹੈ? ਇੱਥੇ ਕਿੱਥੇ ਆਰਮੀ ਸਾਡੇ ਬੰਦਿਆਂ ਨੂੰ ਬਚਾਉਂਦੀ? ਉਹ 24 ਉੱਥੇ ਬਹੁਤ ਮਾੜਾ ਹੋਇਆ, ਉਦੋਂ ਤਾਂ ਇਹਨਾਂ ਨੇ ਜੰਗ ਲੜ ਲਈ, ਪਰ ਜਿਹੜੀਆਂ ਏਅਰ ਫੋਰਸ ਨੂੰ ਵਧਾ ਰਹੇ ਹੋ, ਇਹ ਕਰ ਰਹੇ ਹੋ, ਉਹ ਇੱਥੇ ਆ ਕੇ ਕੀ ਕਰ ਰਹੇ ਆ?
ਮਤਲਬ ਹੜ੍ਹਾਂ 'ਚ ਮਦਦ ਨਹੀਂ ਕੀਤੀ ਜਾ ਰਹੀ
ਕਿੱਥੇ? ਮੈਨੂੰ ਤਾਂ ਦਿਖਦੀ ਨਹੀਂ ਕੋਈ, ਕਿੱਥੇ ਦਿਖਦੀ ਆ? ਇਹ ਸਿਰਫ ਤੇ ਸਿਰਫ ਹਿੰਦੂ ਹਿੰਦੁਸਤਾਨ ਬਣਾ ਰਹੇ ਆ, ਸਾਡੇ ਉਰੇ ਪਾਣੀ ਲੁੱਟ ਕੇ ਹੋਰ ਥਾਵਾਂ ਦੇ ਰਹੇ ਆ ਕਿਉਂਕਿ ਇੱਥੇ ਸਿੱਖ ਵੱਸਦੇ ਆ।
ਬਿਲਕੁਲ, ਬਹੁਤ ਸ਼ੁਕਰੀਆ। ਮਾਨ ਜੀ ਸਾਡੇ ਨਾਲ ਸੀਗੇ, ਜਿਵੇਂ ਬਲੇਰ ਜੀ ਹੋਰਾਂ ਦੇ ਸੀਗੇ, ਤਾਂ ਅਸੀਂ ਗੱਲਬਾਤ ਕੀਤੀ ਹੈ। ਤਾਂ ਜਿਸ ਤਰੀਕੇ ਦਾ ਮਾਹੌਲ ਇੱਥੇ ਹੋਇਆ ਪਿਆ, ਤਾਂ ਪਾਣੀ ਬਹੁਤ ਜ਼ਿਆਦਾ ਖੜਾ ਹੋਇਆ, ਕਿਤੇ 10-10 ਫੁੱਟ ਹੈ, ਕਿਤੇ 12 ਫੁੱਟ ਹੈ, ਕਿਤੇ 16 ਫੁੱਟ ਹੈ, ਕਿਤੇ ਉਸ ਤੋਂ ਵੀ ਜ਼ਿਆਦਾ ਹੈ। ਤੇ ਇਸ ਪਾਸੇ ਨੂੰ ਤੁਸੀਂ ਦੇਖੋਗੇ ਕਿ ਵੀ ਜਿਸ ਤਰੀਕੇ ਦਾ ਮਾਹੌਲ ਜਿਹੜਾ ਇੱਥੇ ਹੋਇਆ ਪਿਆ, ਤਾਂ ਕਈ ਨੌਜਵਾਨ ਆਪਣੇ ਬਾਈਕਸ ਲੈ ਕੇ ਜਾ ਰਹੇ ਨੇ, ਮੋਟਰਸਾਈਕਲ ਲੈ ਕੇ ਜਾ ਰਹੇ ਨੇ, ਕਿਉਂਕਿ ਉਹ ਉੱਥੇ ਕੈਂਪ ਲੱਗਿਆ ਹੋਇਆ, ਉੱਥੋਂ ਤੱਕ ਪਹੁੰਚਣਾ ਹੈ। ਕੋਈ ਐਵੇਂ ਦੀਆਂ ਚੀਜ਼ਾਂ ਨੇ, ਕੋਈ ਦਵਾਈ ਬੂਟੀ ਆ, ਜਿਵੇਂ ਇੱਧਰ ਐਂਬੂਲੈਂਸ ਆਈ ਹੋਈ ਆ, ਹੋਰ ਕਈ ਸਾਰੀਆਂ ਚੀਜ਼ਾਂ ਨੇ। ਤਾਂ ਇਹ ਤੁਹਾਨੂੰ ਅਸੀਂ ਤਸਵੀਰ ਸੁਲਤਾਨਪੁਰ ਲੋਧੀ ਤੋਂ ਸਾਂਝੀ ਕੀਤੀ ਹੈ। ਤਾਂ ਲਗਾਤਾਰ ਤੁਸੀਂ ਜੁੜੇ ਰਹੋ Auzar TV ਦੇ ਨਾਲ। ਅਸੀਂ ਤੁਹਾਨੂੰ ਲਗਾਤਾਰ ਇਹ ਕਵਰੇਜ ਪਹਿਲੇ ਦਿਨ ਤੋਂ ਹੀ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਪੰਜਾਬ ਦੇ ਹਾਲਾਤ ਹੋਏ ਪਏ ਨੇ, ਤਾਂ ਸਾਨੂੰ ਲੋੜ ਹੈ ਕਿ ਅਸੀਂ ਇਕੱਠੇ ਹੋ ਕੇ ਇਹ ਹੜ੍ਹਾਂ ਦਾ ਸਾਹਮਣਾ ਕਰੀਏ। ਕੈਮਰੇ ਸਾਥ ਜੋਗਦੇਵ ਸਿੰਘ ਨੀਰਜ, ਧੰਨਵਾਦ।